ਸਹਸ ਮੂਰਤ ਅਨੇਕ ਤੋਹੇ। ਸਹਸ ਪਗ ਬਿਮਲ ਅਨੇਕ ਪਗ ਗੰਧ ਬਿਨ। ਸਹਸ ਤਬ ਗੰਧ ਏਉ ਚੰਦਨ ਮੋਹੇ। ਸਭ ਮਹਿ ਜੋਤ ਜੋਤ ਹੈ ਸੋਇ, ਤਿਸ ਕੈ ਚਾਨਣ ਸਭ ਮਹਿ ਚਾਨਣ ਹੋਇ। ਗੁਰ ਸਾਖੀ ਜੋਤ ਪ੍ਰਗਟ ਹੋਇ। ਜੋ ਤਿਸ ਭਾਵੈ ਸੋ ਆਰਤੀ।
ਹਾਂਜੀ ਵਾਹਿਗੁਰੂ ਜੀ, ਕਰੋ ਲਾਈਵ ਦਰਸ਼ਨ ਗੁਰਦੁਆਰਾ ਸ੍ਰੀ ਦੁੱਖ ਨਿਵਾਰਨ ਸਾਹਿਬ ਜੀ ਦੇ। ਠੀਕ ਹੈ ਜੀ, ਹਾਂ,
ਰੰਗ ਰੋਹਿਤ ਮਨੁ
ਅੰਦਰ ਦਰਸ਼ਨ ਕਰਾ ਦਿੰਦੇ ਤੁਹਾਨੂੰ।
ਆਹੀ ਪਿਆਸਾ। ਇਹ ਪਲ ਜਲ ਮਹਿ ਨਾਨਕ ਸਾਰੰਗੋ, ਹੋਰ ਨਾ ਤੇ ਤੇਰੈ ਨਾਮ ਵਾਸਾ। ਨਾਮ ਤੇਰੋ ਆਰਤੀ ਮਜਨ ਮੁਰਾਰੇ ਹਰ ਕੇ। ਨਾਮ ਬਿਨ ਝੂਠੇ ਸਗਲ ਪਸਾਰੇ। ਨਾਮ ਤੇਰੋ ਆਸਰੋ, ਨਾਮ ਤੇਰੋ ਵਿਸਾਹ। ਨਾਮ ਤੇਰਾ ਲੈ ਸਗਲੇ ਸੰਸਾਰੇ। ਨਾਮ ਤੇਰਾ ਮੂਲਾ, ਨਾਮ ਤੇਰੋ ਚੰਦਨੋ। ਅਸ ਜਪੇ ਨਾਮ ਲੈ ਦੂਜੈ ਨਾਮ ਤੇਰਾ ਦੀਵਾ, ਨਾਮ ਤੇਰੋ ਨਾਮ ਤੇਰੋ ਤੇਲਲ ਮਾਹਿ ਪਸਾਰੇ। ਨਾਮ ਤੇਰੇ ਕੇ ਜੋਤ ਲਗਾਈ, ਭਇਓ ਉਜਿਆਰੋ ਪਵਨ ਨਾਮ ਤੇਰੋ ਚਾਂਦਨ, ਨਾਮ ਮਾਲਾ। ਪਾਰ।